ਕੋਈ ਦਾਨੀ ਸੱਜਣ ਚਾਹੁੰਦਾ ਵੀ ਮੈਂ ਕਿਤੇ ਸ਼ਿਕਾਰ ਤੇ ਪੈਸੇ ਲਾਉਣੇ ਜਾਂ ਮੈਂ ਕੋਈ ਸੇਵਾ ਕਰਨੀ ਆ, ਤੇ ਇਸ ਤਰ੍ਹਾਂ ਦੇ ਲੋੜਵੰਦ ਵੀਰਾਂ ਦੀ ਤੁਸੀਂ ਬਾਂਹ ਫੜੋ, ਇਹਨਾਂ ਨੂੰ ਇਲਾਜ ਕਰਵਾ ਦਿਓ। ਅਸੀਂ ਤਾਂ ਇਹ ਗੱਲ ਕਰਦੇ ਵੀ ਆਪਰੇਸ਼ਨ ਨਾ ਹੋਵੇ, ਉਸ ਤੋਂ ਬਿਨਾਂ ਹੀ ਜਿਹੜਾ ਰਿਲੈਕਸ ਹੋ ਕੇ ਸਰੀਰ ਜਿਹੜਾ ਦਰੁਸਤ ਹੋ ਜਾਵੇ ਤੇ ਵਧੀਆ ਗੱਲ ਆ।
ਜ਼ਮੀਨਾਂ 'ਚ ਅਜੇ ਜੀ 1.5-1.5, 2-2 ਫੁੱਟ ਪਾਣੀ ਖੜਾ ਜੀ, ਸਾਨੂੰ ਕਣਕ ਦੀ ਵੀ ਝਾਕ ਨਹੀਂ ਜੀ ਹੈਗੀ ਇਹ ਕਣਕ ਵੀ ਬੀਜੀ ਜਾਵੇ।
ਠੀਕ ਹੈ ਜੀ। ਤੇ ਇਹ ਜਿਹੜੇ ਪਾਣੀ ਹੈ, ਕਿੰਨਾ ਚਿਰ, ਕਿੰਨਾ ਕੁ ਪਾਣੀ ਵਗਿਆ ਜੀ ਇੱਥੇ?
ਪਾਣੀ ਜੀ ਮਹੀਨਾ ਡੇਢ ਮਹੀਨਾ ਪਾਣੀ ਵਗਿਆ ਜੀ, ਇੱਥੇ 7-7, 8-8 ਫੁੱਟ ਪਾਣੀ ਵਗਿਆ ਜੀ।
ਠੀਕ ਹੈ ਜੀ।
ਹਾਂਜੀ, ਪਾਣੀ ਬਹੁਤ ਜ਼ਿਆਦਾ ਰਿਹਾ ਜੀ, ਅਸੀਂ ਤਾਂ
ਠੀਕ ਹੈ।
ਕੋਠਿਆਂ ਤੇ ਰਹੇ ਆ, ਮਾੜਾ ਮੋਟਾ ਉਹ ਵੀ ਥਾਂ ਹੈਗੇ ਸੀ ਤੇ ਬਚੇ ਰਹੇ ਆ। ਜੇ ਥਾਂ ਨਾ ਪਾਏ ਹੁੰਦੇ, ਇਹ ਹੋ ਸਕਦਾ ਜਾਂ ਰੁੜ ਰੁੜ ਜਾਂਦੇ, ਥਾਂ ਢਹਿ ਜਾਂਦੇ, ਕੋਈ ਮਾੜੇ ਹੁੰਦੇ ਤੇ।
ਹਾਂਜੀ, ਤੇ ਤੁਹਾਡੇ ਸਰੀਰ ਨੂੰ ਕੀ ਮੁਸ਼ਕਲ ਹੈ ਜੀ?
ਸਾਡੇ ਜੀ ਰੀੜ੍ਹ ਤੇ ਡਿਸਕ ਦੀ ਪ੍ਰੋਬਲਮ ਦੱਸਦੇ ਆ ਜੀ, ਡਿਸਕ ਦਾ।
ਠੀਕ ਹੈ ਜੀ।
ਇੱਥੋਂ ਦਰਦ ਨਿਕਲਦੀ ਆ ਜੀ, ਨਾ ਤਾਂ ਖਲੋਤਾ ਜਾਂਦਾ, ਨਾ ਕੋਈ ਕੰਮ ਹੁੰਦਾ, ਸਾਲ ਭਰ ਹੋ ਗਿਆ ਮੰਜੇ ਤੇ ਬੈਠਿਆਂ ਨੂੰ। ਬਹੁਤ ਪਰੇਸ਼ਾਨ ਆ ਜੀ, ਨਾ ਕੋਈ ਪੈਸਾ ਕੋਲੇ, ਨਾ ਕੋਈ ਲੈਣਾ ਨਾ ਦੇਣਾ।
ਇਲਾਜ ਕਰਾ ਰਹੇ ਹੋ? ਦਰਅਸਲ ਜਿਹੜਾ ਇਲਾਜ ਬਹੁਤ ਮਹਿੰਗਾ ਜੀ।
ਇਲਾਜ ਜੀ ਕਰਾ ਰਹੇ, ਜਿੱਥੋਂ ਕਿਤੋਂ ਕੋਈ ਦੱਸ ਪੈਂਦੀ ਇਲਾਜ ਕਰਾਉਣੇ, ਇਲਾਜ ਮਹਿੰਗੇ ਨੇ ਹੁਣ, ਜੇ ਵੱਡੇ ਹਸਪਤਾਲਾਂ ਵਿੱਚ ਕਹਿੰਦੇ ਨੇ, ਵੱਡੇ ਹਸਪਤਾਲਾਂ ਅਸੀਂ ਕਰਾ ਨਹੀਂ ਸਕਦੇ ਜੀ।
ਠੀਕ ਹੈ ਜੀ।
ਮਾਤੜ ਦੀ ਜਿਹੜੀ ਜ਼ਿੰਦਗੀ ਆ, ਉਹ ਬੜੀ ਬਦਤਰ ਹੋਈ ਆ। ਇੱਕ ਤਾਂ ਪਹਿਲਾਂ ਕਰਜ਼ੇ ਚੱਕ ਚਕਾ ਕੇ ਕੋਈ ਆਪਦੀ ਘਰਾਂ ਦੀ ਸੈਟਿੰਗ ਕੀਤੀ ਆ, ਕੋਈ ਜਵਾਕ ਵਿਆਹਿਆ, ਕੋਈ ਕਿਵੇਂ ਵੀ ਕੀਤਾ। ਉਸ ਤੋਂ ਬਾਅਦ 'ਚ ਇਹ ਅੰਗਰੇਜ਼ ਸਿੰਘ ਜਿਹੜਾ, ਇਹ ਪਹਿਲੋਂ ਜ਼ਮੀਨ ਥੋੜ੍ਹੀ ਆ, ਤੇ ਫਿਰ ਦੂਜੇ ਪਾਸੇ ਆਪਦੇ ਆਪ ਹਰੇਕ ਬੰਦਾ ਕਰਦਾ ਕੋਸ਼ਿਸ਼ ਵੀ ਮੈਂ ਬੱਚਿਆਂ ਨੂੰ ਪੜ੍ਹਾ ਲਵਾਂ, ਮੈਂ ਕਿਤੇ ਸੈੱਟ ਕਰਾਂ। ਸਰਕਾਰਾਂ ਨੇ ਨੌਕਰੀ ਤੋਂ ਹੱਥ ਖਿੱਚ ਲਿਆ ਤੇ ਇਹਨਾਂ ਦਾ ਜਿਹੜਾ ਇਹ ਆਪ ਪਹਿਲੇ ਸਕੂਲ ਵਾਲੀ ਬੱਸ ਤੇ ਡਰਾਈਵਿੰਗ ਕਰਦਾ ਰਿਹਾ, ਉਹ ਵੀ ਜਦੋਂ ਹੁਣ ਲੱਕ ਨੂੰ ਪ੍ਰੋਬਲਮ ਆ ਗਈ ਤੇ ਉਧਰੋਂ ਵੀ ਕੰਮ ਛੁੱਟ ਗਿਆ। ਉਲਟਾ ਜਿਹੜੇ ਕੋਈ 10-5 ਹਜ਼ਾਰ ਰੁਪਈਆ ਲੈਂਦਾ ਸੀ, ਉਹਦੀ ਥਾਂ ਤੇ ਹੁਣ ਲੱਗਣੇ ਸ਼ੁਰੂ ਹੋ ਗਏ। ਤੇ ਹਾਲਾਤ ਜਿਹੜੇ ਨੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਕਿਸੇ ਪਾਸੋਂ ਵੀ ਕੋਈ ਨਹੀਂ ਬਾਂਹ ਫੜਦਾ ਤੇ ਫਿਰ ਉਦੋਂ ਬਹੁਤ ਔਖਾ ਹੋ ਜਾਂਦਾ। ਇੱਕ ਹੁਣ ਪੈਲੀਆਂ ਜਿਹੜੀਆਂ ਉਹ ਡੁੱਬ ਗਈਆਂ, ਝੋਨੇ ਤੋਂ ਕਿਹਾ ਲੱਖ ਰੁਪਈਆ, 1.5 ਲੱਖ ਰੁਪਈਆ ਆ ਜਾਣਾ ਸੀ, 1.5 ਕਿੱਲਾ ਝੋਨਾ ਸੀਗਾ। ਹੁਣ ਉਹ ਵੀ ਕੰਮ ਖਤਮ ਹੋ ਗਿਆ ਤੇ ਜਿਹੜਾ ਹਾਲਾਤ ਉਹ ਇਹਦੀ ਸਿਹਤ ਦੇ ਉਹ ਡਾਵਾਂਡੋਲ ਹੋ ਗਏ।
ਭਾਈ ਸਾਹਿਬ ਜੀ, ਕੀ ਨਾਂ ਆਪਣਾ ਜੀ?
ਆਪਣਾ ਨਾਮ ਜੀ ਅੰਗਰੇਜ਼ ਸਿੰਘ।
ਪਿਤਾ ਦਾ ਨਾਂ ਜੀ?
ਸਰਦਾਰਾ ਸਿੰਘ ਜੀ।
ਸਰਦਾਰਾ ਸਿੰਘ ਜੀ।
ਹਾਂਜੀ।
ਤਾਂ ਪਿੰਡ ਕਿਹੜਾ ਜੀ?
ਪਿੰਡ ਬੰਡਾਲਾ ਜੀ, ਬਸਤੀ ਰੋੜਾਂ ਵਾਲੀ ਵੱਜਦੀ ਹੈ ਜੀ।
ਠੀਕ ਹੈ ਜੀ। ਅੱਜ ਤੁਸੀਂ ਮੀਡੀਆ ਨੂੰ ਬੁਲਾਇਆ, ਕੀ ਗੱਲਬਾਤ ਹੈ ਜੀ?
ਇਹ ਜੀ ਗੱਲਬਾਤ ਜੀ, ਜੋ ਹੜ੍ਹਾਂ ਦਾ ਕਰਕੇ ਆ ਨੁਕਸਾਨ ਹੋਏ ਨੇ, ਹਾਂਜੀ। ਝੋਨੇ ਮਾਰੇ ਗਏ ਆ। ਹਾਂਜੀ। ਅਸੀਂ ਆਪ ਬਿਮਾਰ ਪਏ ਆ ਜੀ। ਹਾਂਜੀ। ਤੇ ਕੋਈ ਹੁਣ ਵੀ ਸਰਕਾਰਾਂ ਤੋਂ ਵੀ ਜਾਂ ਪ੍ਰਾਈਵੇਟਾਂ ਤੋਂ ਕਰਜ਼ੇ ਲਏ ਆ ਜਾਂ ਕਿਸ ਤਰ੍ਹਾਂ ਵੀ ਸੰਸਥਾ ਬਹੁਤ ਥਾਵਾਂ ਤੋਂ। ਤੇ ਹੁਣ ਇਸ ਮੌਕੇ ਤੇ ਕੋਈ ਪੈਸਾ ਕੋਲੇ ਨਹੀਂਗਾ, ਕੋਈ ਇਲਾਜ ਕਰਾਉਣ ਨੂੰ ਪੈਸਾ ਨਹੀਂਗਾ। ਬਾਪ ਵੀ ਸਾਡਾ ਬਿਮਾਰ ਪਿਆ ਹੈ।
ਠੀਕ ਹੈ ਜੀ।
ਉਹਦਾ ਵੀ ਪੈਰ ਖਰਾਬ ਹੋਇਆ।
ਠੀਕ ਹੈ ਜੀ।
ਤੇ ਅਸੀਂ ਜੀ ਇਹ ਮੰਗ ਕਰਦੇ ਹਾਂ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਜਾਂ ਸਰਕਾਰ ਵੱਲੋਂ ਕੋਈ ਸਾਨੂੰ ਕੋਈ ਜਿਹੜੇ ਮੁਆਵਜ਼ੇ ਲੈਣੇ ਉਹਨਾਂ ਕੋਈ ਮਾਫ ਕੀਤੇ ਜਾਣ।
ਠੀਕ ਹੈ। ਜਾਂ ਕੋਈ ਜ਼ਮੀਨ ਕਿੰਨੀ ਹੈ ਆਪਣੀ?
ਜ਼ਮੀਨ ਜੀ ਦਾ 1.25 ਕਿੱਲਾ ਜ਼ਮੀਨ ਹੈ ਜੀ, ਜ਼ਮੀਨ ਵੀ ਥੋੜ੍ਹੀ ਆ ਜੀ।
ਠੀਕ ਹੈ ਜੀ।
ਇੰਨੇ ਤੇ ਕਰਜ਼ਾ ਨਹੀਂ ਤਾਰ ਸਕਦੇ।
ਤੇ ਬੱਚੇ, ਕੋਈ ਪਰਿਵਾਰ 'ਚ ਕੀ ਹੈ ਜੀ?
ਬੱਚੇ ਜੀ, ਇੱਕ ਬਾਪ ਆ ਜੀ ਤੇ ਦੋ ਜੀ ਅਸੀਂ, ਇੱਕ ਸਾਡੀ ਪੋਤਰੀ ਇੱਥੇ, ਬੱਚਾ ਸੀਗਾ, ਉਹ ਬਾਹਰ ਘੱਲਿਆ, ਉਹਨਾਂ ਦਾ ਵੀ ਕੋਈ ਕਾਰੋਬਾਰ ਨਹੀਂ ਚੱਲਿਆ ਜੀ। ਉਹ ਜ਼ਮੀਨ ਦੇ ਬੈਠੇ ਸਨ, ਨਾ ਤਾਂ ਉਹ ਸਾਡੀ ਜ਼ਮੀਨ ਹੀ ਕਿਸੇ ਤੇ, ਨਾ ਕੋਈ ਉੱਥੇ ਹੀ ਸਾਡਾ ਕਾਰੋਬਾਰ ਚੱਲਿਆ, ਨਾ ਕੋਈ ਇੱਥੇ ਹੀ ਚੱਲਦਾ ਹੈ। ਹਾਂਜੀ। ਅਸੀਂ ਹੁਣ ਇਸ ਮੌਕੇ ਤੇ ਬਹੁਤ ਜੀ ਪਰੇਸ਼ਾਨ ਹੋਏ ਹਾਂ।
ਠੀਕ ਹੈ ਜੀ।
ਸਾਡੀ ਕੋਈ ਸੰਸਥਾ ਜਾਂ ਕੋਈ ਵੀ ਹੈਲਪ ਕਰ ਸਕਦਾ ਤੇ ਮਿਹਰਬਾਨੀ ਜੀ ਕਰ ਦੇਵੇ।
ਜ਼ਮੀਨਾਂ 'ਚ ਹਾਲੇ ਵੀ ਪਾਣੀ ਖੜ੍ਹਾ ਜੀ?
ਜ਼ਮੀਨਾਂ 'ਚ ਅਜੇ ਜੀ 1.5-1.5, 2-2 ਫੁੱਟ ਪਾਣੀ ਖੜ੍ਹਾ ਜੀ, ਸਾਨੂੰ ਕਣਕ ਦੀ ਵੀ ਝਾਕ ਨਹੀਂ ਜੀ ਹੈਗੀ। ਹਾਂਜੀ। ਇਹ ਕਣਕ ਵੀ ਬੀਜੀ ਜਾਵੇ।
ਠੀਕ ਹੈ ਜੀ। ਤੇ ਇਹ ਜਿਹੜੇ ਪਾਣੀ ਹੈ, ਕਿੰਨਾ ਚਿਰ, ਕਿੰਨਾ ਕੁ ਪਾਣੀ ਵਗਿਆ ਜੀ ਇੱਥੇ?
ਪਾਣੀ ਜੀ ਮਹੀਨਾ ਡੇਢ ਮਹੀਨਾ ਪਾਣੀ ਵਗਿਆ ਜੀ, ਇੱਥੇ 7-7, 8-8 ਫੁੱਟ ਪਾਣੀ ਵਗਿਆ ਜੀ।
ਠੀਕ ਹੈ ਜੀ।
ਹਾਂਜੀ, ਪਾਣੀ ਬਹੁਤ ਜ਼ਿਆਦਾ ਰਿਹਾ ਜੀ, ਅਸੀਂ ਤਾਂ
ਠੀਕ ਹੈ।
ਕੋਠਿਆਂ ਤੇ ਰਹੇ ਆ, ਮਾੜਾ ਮੋਟਾ ਉਹ ਵੀ ਥਾਂ ਹੈਗੇ ਸੀ ਤੇ ਬਚੇ ਰਹੇ ਆ, ਜੇ ਥਾਂ ਨਾ ਪਾਏ ਹੁੰਦੇ, ਇਹ ਹੋ ਸਕਦਾ ਗਾਂਹ ਰੁੜ੍ਹ ਰੁੜ੍ਹ ਜਾਂਦੇ, ਥਾਂ ਢਹਿ ਜਾਂਦੇ, ਕੋਈ ਮਾੜੇ ਹੁੰਦੇ ਤੇ।
ਹਾਂਜੀ, ਹਾਂਜੀ। ਤੇ ਤੁਹਾਡੇ ਸਰੀਰ ਨੂੰ ਕੀ ਮੁਸ਼ਕਲ ਹੈ ਜੀ?
ਸਾਡੇ ਜੀ ਰੀੜ੍ਹ ਡਿਸਕ ਦੀ ਪ੍ਰੋਬਲਮ ਦੱਸਦੇ ਆ ਜੀ, ਡਿਸਕ ਦਾ। ਠੀਕ ਹੈ ਜੀ। ਇੱਥੋਂ ਦਰਦ ਨਿਕਲਦੀ ਆ ਜੀ, ਨਾ ਤਾਂ ਖਲੋਤਾ ਜਾਂਦਾ, ਨਾ ਕੋਈ ਕੰਮ ਹੁੰਦਾ, ਸਾਲ ਭਰ ਹੋ ਗਿਆ ਮੰਜੇ ਤੇ ਬੈਠਿਆਂ ਨੂੰ। ਬਹੁਤ ਪਰੇਸ਼ਾਨ ਆ ਜੀ, ਨਾ ਕੋਈ ਪੈਸਾ ਕੋਲੇ, ਨਾ ਕੋਈ ਲੈਣਾ ਨਾ ਦੇਣਾ।
ਇਲਾਜ ਕਰਾ ਰਹੇ ਹੋ? ਦਰਅਸਲ ਜਿਹੜਾ ਇਲਾਜ ਬਹੁਤ ਮਹਿੰਗਾ ਜੀ।
ਇਲਾਜ ਜੀ ਕਰਾ ਰਹੇ, ਜਿੱਥੋਂ ਕਿਤੋਂ ਕੋਈ ਦੱਸ ਪੈਂਦੀ ਇਲਾਜ ਕਰਾਉਣੇ, ਇਲਾਜ ਮਹਿੰਗੇ ਨੇ ਹੁਣ, ਜਦ ਵੱਡੇ ਹਸਪਤਾਲਾਂ ਵਿੱਚ ਕਹਿੰਦੇ ਨੇ, ਵੱਡੇ ਹਸਪਤਾਲਾਂ ਇਹ ਕਰਾ ਨਹੀਂ ਸਕਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਸਰਕਾਰੀ ਸਹੂਲਤ ਜਿਵੇਂ ਇਲਾਜ ਦੌਰਾਨ ਜੀ ਤੁਹਾਨੂੰ ਮਿਲੀ?
ਕੋਈ ਨਹੀਂ ਜੀ ਸਾਨੂੰ ਮਿਲੀ ਸਰਕਾਰੀ ਸਹੂਲਤ। ਹਾਂ, ਸੰਸਥਾ ਆਈਆਂ ਨੇ ਸਾਨੂੰ, ਚਲੋ ਦੇ ਗਈਆਂ ਨੇ, ਕੋਈ ਅਚਾਰ ਦੇ ਗਿਆ, ਕੋਈ ਸੌਦਾ ਪੱਤਾ ਦੇ ਗਏ ਨੇ, ਕੋਈ ਤੂੜੀਆਂ ਮਿਲ ਗਈਆਂ ਨੇ।
ਠੀਕ ਹੈ।
ਉਹ ਸਾਨੂੰ ਜੋ ਸੰਸਥਾ ਵੱਲੋਂ, ਜੋ ਸੰਗਤਾਂ ਵੱਲੋਂ ਆਈ ਆ, ਉਹ ਸਾਨੂੰ ਜ਼ਰੂਰ।
ਮਾਫ ਹੋਣਾ ਚਾਹੀਦਾ ਜੀ ਹੁਣ।
ਹਾਂਜੀ, ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ ਜੀ। ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਜੀ, ਜੋ ਵੀ ਇੱਧਰ ਸਭੀ ਦੇ ਲੋਕਾਂ ਨੇ ਕਰਜ਼ੇ ਲਏ ਆ ਜੀ, ਕੋਈ ਇੱਕ ਨੇ ਤਾਂ ਲਏ ਨਹੀਂ ਗੇ।
ਠੀਕ ਹੈ ਜੀ।
ਸਭ ਕਿਸਾਨਾਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਆ।
ਹਾਂਜੀ, ਸਰਦਾਰ ਭੁਪਿੰਦਰ ਸਿੰਘ ਜੀ, ਅੱਜ ਆਪਾਂ ਪਿੰਡ ਬੰਡਾਲੇ ਦੇ ਵਿੱਚ ਮੌਜੂਦ ਹਾਂ। ਸਰਦਾਰ ਅੰਗਰੇਜ਼ ਸਿੰਘ ਜੀ ਹੈ, ਪੁੱਤਰ ਸਰਦਾਰ ਸਰਦਾਰਾ ਸਿੰਘ।
ਸਰਦਾਰਾ ਸਿੰਘ।
ਤੇ ਇੱਥੇ ਜੋ ਹਾਲਾਤ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਲਾਤ ਵੇਖੋ, ਇਸ ਵਕਤ ਸਾਰੇ Sadi Dharti Sade Lok ਦੇ ਚੈਨਲ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਇਸ ਤਰ੍ਹਾਂ ਵੀ ਜਿਹੜੇ ਹਾਲਾਤ ਜਦੋਂ ਪਾਣੀ ਦੇ ਵਿੱਚ, ਤੁਸੀਂ ਅੱਜ ਵੀ ਵੇਖੋ ਮਾੜਾ ਜਿਹਾ ਨਿਗਾਹ ਮਾਰ ਕੇ, ਪਾਣੀ ਖੜ੍ਹਾ ਹੋਇਆ ਹੈ।
ਹਾਂਜੀ, ਹਾਂਜੀ।
ਕਿਸੇ ਪਾਸੇ ਪੈਲੀਆਂ ਵਾਹੁਣ ਵਾਲੀਆਂ ਤੇ ਇੱਧਰ ਜਿਹੜਾ ਪਾਣੀ ਆ ਉਹ ਅਜੇ ਬੜਾ ਤਕਰੀਬਨ ਤਕਰੀਬਨ 10 ਇੰਚ, 11 ਇੰਚ ਫੁੱਟ ਦੇ ਨੇੜੇ ਲਗਭਗ ਪਾਣੀ ਹੈਗਾ।
ਹਾਂਜੀ।
ਇਹ ਜਿਹੜੇ ਜੇ ਪੂਰਾ ਵੀ ਮੌਸਮ ਸਾਫ਼ ਰਿਹਾ ਤੇ ਤਾਂ ਵੀ 10 ਦਿਨ ਤੋਂ ਪਹਿਲਾਂ ਪਾਣੀ ਨਹੀਂ ਸੁੱਕਦਾ ਤੇ ਮਗਰੋਂ 10-15 ਦਿਨ ਪੈਲੀ ਵੱਤਰ ਨਹੀਂ ਆਉਣੀ। ਜੇ ਵੱਤਰ ਆ ਵੀ ਜਾਂਦੀ ਆ ਤੇ ਮਾਤੜ ਦੀ ਜਿਹੜੀ ਜ਼ਿੰਦਗੀ ਆ ਉਹ ਬੜੀ ਬਦਤਰ ਹੋਈ ਆ। ਇੱਕ ਤਾਂ ਪਹਿਲਾਂ ਕਰਜ਼ੇ ਚੱਕ ਚੁਕਾ ਕੇ ਕੋਈ ਆਪਦੀ ਘਰਾਂ ਦੀ ਸੈਟਿੰਗ ਕੀਤੀ ਆ, ਕੋਈ ਜਵਾਕ ਵਿਆਹਿਆ, ਕੋਈ ਕਿਵੇਂ ਵੀ ਕੀਤਾ। ਉਸ ਤੋਂ ਬਾਅਦ 'ਚ ਇਹ ਅੰਗਰੇਜ਼ ਸਿੰਘ ਜਿਹੜਾ, ਇਹ ਪਹਿਲੋਂ ਜ਼ਮੀਨ ਥੋੜ੍ਹੀ ਆ ਤੇ ਫਿਰ ਦੂਜੇ ਪਾਸੇ ਆਪਦੇ ਆਪ ਹਰੇਕ ਬੰਦਾ ਕਰਦਾ ਕੋਸ਼ਿਸ਼ ਵੀ ਮੈਂ ਬੱਚਿਆਂ ਨੂੰ ਪੜ੍ਹਾ ਲਵਾਂ, ਮੈਂ ਕਿਤੇ ਸੈੱਟ ਕਰਾਂ। ਸਰਕਾਰਾਂ ਨੇ ਨੌਕਰੀ ਤੋਂ ਹੱਥ ਖਿੱਚ ਲਿਆ ਤੇ ਇਹਨਾਂ ਦਾ ਜਿਹੜਾ ਇਹ ਆਪ ਪਹਿਲੇ ਸਕੂਲ ਵਾਲੀ ਬੱਸ ਤੇ ਡਰਾਈਵਿੰਗ ਕਰਦਾ ਰਿਹਾ, ਉਹ ਵੀ ਜਦੋਂ ਹੁਣ ਲੱਕ ਨੂੰ ਪ੍ਰੋਬਲਮ ਆ ਗਈ ਤੇ ਉਧਰੋਂ ਵੀ ਕੰਮ ਛੁੱਟ ਗਿਆ। ਉਲਟਾ ਜਿਹੜੇ ਕੋਈ 10-5 ਹਜ਼ਾਰ ਰੁਪਈਆ ਲੈਂਦਾ ਸੀ, ਉਹਦੀ ਥਾਂ ਤੇ ਹੁਣ ਲੱਗਣੇ ਸ਼ੁਰੂ ਹੋ ਗਏ।
ਤੇ ਹਾਲਾਤ ਜਿਹੜੇ ਨੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਕਿਸੇ ਪਾਸੋਂ ਵੀ ਕੋਈ ਨਹੀਂ ਬਾਂਹ ਫੜਦਾ ਤੇ ਫਿਰ ਉਦੋਂ ਬਹੁਤ ਔਖਾ ਹੋ ਜਾਂਦਾ। ਇੱਕ ਹੁਣ ਪੈਲੀਆਂ ਜਿਹੜੀਆਂ ਉਹ ਡੁੱਬ ਗਈਆਂ, ਝੋਨੇ ਤੋਂ 50 ਲੱਖ ਰੁਪਈਆ, 1.5 ਲੱਖ ਰੁਪਈਆ ਆ ਜਾਣਾ ਸੀ, 1.5 ਕਿੱਲਾ ਝੋਨਾ ਸੀਗਾ। ਹੁਣ ਉਹ ਵੀ ਕੰਮ ਖਤਮ ਹੋ ਗਿਆ ਤੇ ਜਿਹੜਾ ਹਾਲਾਤ ਉਹ ਇਹਦੀ ਸਿਹਤ ਦੇ ਉਹ ਡਾਵਾਂਡੋਲ ਹੋ ਗਏ। ਹੁਣ ਬੇਨਤੀ ਇਹ ਆ ਵੀ ਜੇ ਕੋਈ ਵੀ ਵੀਰ ਚਾਹੁੰਦਾ ਵੀ ਅਸੀਂ ਕਿਸੇ ਦਾ ਭਲਾ ਕਰਨਾ ਜਾਂ ਕਿਸੇ ਦੀ ਕੋਈ ਸੇਵਾ ਕਰਨੀ ਆ, ਸੇਵਾ ਬੜੇ ਤਰੀਕਿਆਂ ਨਾਲ ਹੁੰਦੀ ਆ। ਕਿਸੇ ਨੂੰ ਮੈਡੀਕਲੀ, ਕਿਸੇ ਨੂੰ ਪੈਲੀ ਵਾਹੁਣ ਦੀ, ਕਿਸੇ ਦਾ ਤੁਸੀਂ ਕਰਾਹ ਦਿੱਤੀ ਪੈਲੀ। ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਇਹਨੂੰ ਪੈਲੀ ਵਾਹੁਣ ਦੀ ਨਹੀਂ ਗੀ ਲੋੜ, ਇਹਨੂੰ ਸਭ ਤੋਂ ਜ਼ਿਆਦਾ ਪਹਿਲਾਂ ਉਹਦੀ ਸਿਹਤ ਦਿਸਦੀ ਪਈ ਆ ਵੀ ਮੈਂ ਚੱਲਦਾ ਫਿਰਦਾ ਹੋ ਜਾਵਾਂ। ਤੇ ਬੇਨਤੀ ਇਹ ਕਰਦੇ ਵੀ ਜੇ ਕੋਈ ਵੀਰ, ਕੋਈ ਵੀ ਸੰਸਥਾ, ਕੋਈ ਦਾਨੀ ਸੱਜਣ ਚਾਹੁੰਦਾ ਵੀ ਮੈਂ ਕਿਤੇ ਸ਼ਿਕਾਰ ਤੇ ਪੈਸੇ ਲਾਉਣੇ ਜਾਂ ਮੈਂ ਕੋਈ ਸੇਵਾ ਕਰਨੀ ਆ, ਤੇ ਇਸ ਤਰ੍ਹਾਂ ਦੇ ਲੋੜਵੰਦ ਵੀਰਾਂ ਦੀ ਤੁਸੀਂ ਬਾਂਹ ਫੜੋ, ਇਹਨਾਂ ਨੂੰ ਇਲਾਜ ਕਰਵਾ ਦਿਓ। ਅਸੀਂ ਤਾਂ ਇਹ ਗੱਲ ਕਰਦੇ ਵੀ ਆਪਰੇਸ਼ਨ ਨਾ ਹੋਵੇ, ਉਸ ਤੋਂ ਬਿਨਾਂ ਹੀ ਜਿਹੜਾ ਰਿਲੈਕਸ ਹੋ ਕੇ ਸਰੀਰ ਜਿਹੜਾ ਦਰੁਸਤ ਹੋ ਜਾਵੇ ਤੇ ਵਧੀਆ ਗੱਲ ਆ। ਕਿ ਆਪਰੇਸ਼ਨ ਹੋਇਆਂ ਵੀ ਕੰਮ ਨਹੀਂ ਹੋਣਾ ਤੇ ਜੇ ਇਸ ਤਰ੍ਹਾਂ ਵੀ ਕੰਮ ਨਾ ਹੋਵੇ ਤੇ ਪੈਸਾ ਨਾ ਲੱਗੇ। ਕੋਈ ਵਧੀਆ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਇਲਾਜ ਹੈਗਾ ਵੀ ਇਹਦੇ ਹਿੱਲੀ ਹੋਈ ਡਿਸਕ ਦਾ ਕੋਈ ਇਲਾਜ ਕਰਵਾ ਸਕਦਾ, ਉਂਝ ਕਰ ਸਕਦਾ, ਤੇ ਉਹ ਵੀ ਸੰਪਰਕ ਕਰ ਲੇ। ਇਹਨਾਂ ਦਾ ਨੰਬਰ ਜਿਹੜਾ ਤੁਸੀਂ ਉੱਤੇ ਇਹਦੇ ਨੰਬਰ ਇਹਦਾ ਬੋਲ ਦਿਓ ਜੀ ਤੁਹਾਡਾ।
9781716809 ਜੀ।
ਦੁਬਾਰਾ ਬੋਲਿਓ।
9781716809।
ਠੀਕ।
ਉਸ ਨੰਬਰ ਦੇ ਉੱਤੇ ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਨੇ ਜਿਹੜੀਆਂ ਆਪਦੀਆਂ ਟੈਸਟ ਰਿਪੋਰਟਾਂ ਸਾਰੀਆਂ ਕਰਵਾਈਆਂ ਹੋਈਆਂ ਨੇ ਤੇ ਹਰੇਕ ਨੇ ਕਿਹਾ ਵੀ ਇਹਨਾਂ ਦਾ ਆਪਰੇਸ਼ਨ ਹੋਏਗਾ। ਸੋ ਇਸ ਕਰਕੇ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਸਾਰੇ ਕੋਈ ਵੀ ਦਾਨੀ ਵੀਰ ਜੋ ਵੀ ਚਾਹੁੰਦਾ ਵੀ ਮੈਂ ਕਿਸੇ ਦਾ ਤਰੀਕੇ ਨਾਲ ਭਲਾ ਕਰਨਾ, ਕਿਸੇ ਦੀ ਕੋਈ ਸੇਵਾ ਕਰਨੀ ਆ, ਤੇ ਅੱਜ ਮਨੁੱਖਤਾ ਦੀ ਸੇਵਾ ਜਿਹੜੀ ਉਹ ਤੁਹਾਡੇ ਸਾਹਮਣੇ ਆ। ਤੇ ਇਸ ਵੀਰ ਦਾ, ਅੰਗਰੇਜ਼ ਸਿੰਘ ਦਾ ਹੱਥ ਫੜੋ ਤੇ ਇਹ ਜਿਹੜੀ ਆਪਦੀ ਬਾਕੀ ਦੀ ਜ਼ਿੰਦਗੀ ਜਿਹੜੀ ਉਹ ਤੁਰ ਫਿਰ ਕੇ ਆਪਦੀ ਗੁਜ਼ਾਰਾ ਕਰ ਲੇ। ਤੇ ਉਹ ਤਾਂ ਆਪਾਂ ਪਿੱਛੇ ਵੀ ਵੀਡੀਓ 'ਚ ਕਿਹਾ ਸੀ ਵੀ ਜਿਹੜਾ ਪਾਣੀ ਆਇਆ ਜਿਹੜੇ ਇਲਾਕੇ 'ਚ, ਉਹਨਾਂ ਦੀਆਂ ਜਿਵੇਂ ਅੱਗੇ ਕਰੋਨਾ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਅਸੀਂ ਕਿਸ਼ਤਾਂ ਮਾਫ ਕਰਤੀਆਂ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਡੈਮੇਜ ਪੈ ਗਿਆ ਸੀਗਾ, ਉਹਨਾਂ ਨੂੰ ਇਹਨਾਂ ਨੇ ਪਲੰਟੀਆਂ ਲਾਤੀਆਂ ਸੀ। ਹੁਣ ਜੇ ਸਰਕਾਰ ਚਾਹੁੰਦੀ ਆ ਵੀ ਇਸ ਉਹਨਾਂ ਨੂੰ ਦਿਸਦਾ ਸਾਰਾ ਕੁਝ ਪਿਆ, ਜੇ ਉਹਨਾਂ ਨੂੰ ਸੈਟੇਲਾਈਟ ਰਾਹੀਂ ਧੂੰਏਂ ਦਿਸ ਜਾਂਦੇ ਨਾ ਅੱਗ ਲੱਗੀ ਪਰਾਲੀ ਦੇ, ਉਹਨਾਂ ਨੂੰ ਇਹ ਵੀ ਦਿਸਦਾ ਪਿਆ ਵੀ ਇੱਥੇ ਕੱਖ ਨਹੀਂ ਬਚਿਆ। ਸੋ ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਕਿਸਾਨਾਂ ਦੇ ਜਿੱਥੋਂ ਤੱਕ ਪਾਣੀ ਆ ਚੁੱਕਿਆ, ਜਿੱਥੋਂ ਤੋਂ ਲੈ ਕੇ ਉਹਨਾਂ ਦੀਆਂ ਜਿਹੜੀਆਂ ਆਹ ਛਮਾਹੀ ਵਾਲੀਆਂ ਕਿਸ਼ਤਾਂ ਨੇ, ਉਹਨਾਂ ਦੇ ਵਿਆਜ ਰੋਕ ਕੇ ਤੇ ਕਿਸ਼ਤਾਂ ਇੱਕ ਵਾਰ ਜਿਹੜੀਆਂ ਉਹ ਰੋਕੀਆਂ ਜਾਣ, ਉਹ ਗਾਂਹ ਪਿੱਛੇ ਜਾ ਕੇ ਕਿਸ਼ਤਾਂ ਜਿਹੜੀਆਂ ਦਿੱਤੀਆਂ ਜਾਣੀਆਂ ਤੇ ਉਹਦੇ 'ਚ ਇਹਨਾਂ ਨੂੰ ਡਿਫਾਲਟਰ ਨਾ ਕਲੀਅਰ ਕੀਤਾ ਜਾਵੇ। ਇਹ ਕਿਸਾਨਾਂ ਦੀ ਇਹ ਡਿਮਾਂਡ ਆ ਤੇ ਬਾਕੀ ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਨੇ, ਉਹਨਾਂ ਦਾ ਜਿਹੜਾ ਇਲਾਜ ਆ, ਉਹ ਸਰਕਾਰੀ ਪੱਧਰ ਦੇ ਉੱਤੇ ਜਾਂ ਜਿਸ ਤਰ੍ਹਾਂ ਵੀ ਸਰਕਾਰ ਕਰਦੀ, ਕੋਈ ਕਾਰਡ ਬਣਾ ਕੇ ਉਹਨਾਂ ਦਾ ਕਰਵਾਇਆ ਜਾਵੇ।
ਫ੍ਰੀ ਹੋਣਾ ਚਾਹੀਦਾ, ਬਿਲਕੁਲ।
ਤੇ ਫ੍ਰੀ ਹੋਣਾ ਚਾਹੀਦਾ, ਜਿਹੜਾ ਕਿ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਉਹ ਮਹਿੰਗੇ ਹਸਪਤਾਲਾਂ ਦੇ ਵਿੱਚ ਜਾਂ ਦੂਜੇ ਹਸਪਤਾਲਾਂ ਦੇ ਵਿੱਚ ਜਾ ਕੇ ਲੱਖ ਦੇ ਆਪਰੇਸ਼ਨ ਵਰਗਾ, ਕਿਉਂਕਿ 3.5, 4 ਲੱਖ ਰੁਪਈਏ ਦਾ ਟ੍ਰੀਟਮੈਂਟ ਆ, ਤੇ ਉਹ ਕਿੱਲੇ ਡੇਢ ਕਿੱਲੇ ਵਾਲਾ ਕਰਵਾ ਨਹੀਂ ਸਕਦਾ। ਉਹ ਤਾਂ ਜਦੋਂ ਝੋਨਾ ਮਰ ਜੇ, ਉਦੋਂ ਤਾਂ ਅਸਲੋਂ ਹੀ ਬੇਕਾਰ ਹੋ ਜਾਂਦਾ ਕੰਮ। ਤੇ ਸੋ ਇੰਨੀਆਂ ਬੇਨਤੀਆਂ ਵੀ ਤੁਸੀਂ ਕੋਈ ਵੀ ਵੀਰ ਜੇ ਕੋਈ ਇਹਨਾਂ ਦੀ ਬਾਂਹ ਫੜਨੀ ਚਾਹੁੰਦਾ, ਇਹਨਾਂ ਦੀ ਸੇਵਾ ਕਰਨੀ ਚਾਹੁੰਦਾ, ਮਨੁੱਖਤਾ ਦੀ ਸੇਵਾ ਕਰਨੀ ਚਾਹੁੰਦਾ, ਤਾਂ ਉਹ ਵੀਰ ਅੰਗਰੇਜ਼ ਸਿੰਘ, ਪਿੰਡ ਬੰਡਾਲਾ, ਤੇ ਇਹ ਕੋਟ ਬੁੱਢੇ ਵਾਲੀ ਸੜਕ ਤੋਂ ਬਸਤੀ ਰੋੜਾਂ ਵਾਲੀ ਆ, ਪਿੰਡ ਦੇ ਨਾਲ ਹੀ ਆ ਤਕਰੀਬਨ ਤਕਰੀਬਨ ਲਹਿੰਦੇ ਪਾਸੇ ਘਰ। ਤੇ ਉੱਥੇ ਆਣ ਕੇ ਤੁਸੀਂ ਇਹਨਾਂ ਨੂੰ ਫੋਨ ਨੰਬਰ ਤੁਹਾਨੂੰ ਬੋਲ ਦਿੱਤਾ, ਉਹਦੇ ਤੇ ਆਣ ਕੇ ਸੰਪਰਕ ਕਰਕੇ ਇਹਨਾਂ ਦੀ ਹਾਲਤ ਜਿਹੜੀ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਨਾਂ ਜੀ ਆਪਣਾ ਜੀ?
ਬੂਟਾ ਸਿੰਘ ਜੀ।
ਤਾਂ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਇੱਥੇ ਹਾਲਾਤ ਹੈ ਬਾਈ ਜੀ ਉਹਨਾਂ ਦੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੰਗਰੇਜ਼ ਸਿੰਘ ਆਪਣੇ ਰਿਸ਼ਤੇਦਾਰ ਨੇ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਹਾਲਾਤ ਪ੍ਰਾਈਵੇਟ ਬੈਂਕ ਤੋਂ ਕਰਜ਼ਾ ਲੈਣ ਕਰਕੇ ਥੋੜਾ ਜਿਹਾ ਨਾਜ਼ੁਕ ਹੋ ਗਏ ਨੇ, ਤੇ ਮੈਂ ਸਰਬੱਤ ਸੰਗਤਾਂ ਤੇ ਬੇਨਤੀ ਕਰਦੇ ਹਾਂ, ਇਹਨਾਂ ਦੇ ਆਂਢੀ ਗੁਆਂਢੀ ਆਣ ਕੇ ਤੇ ਪੁੱਛ ਲਓ ਵੀ ਇਹਨਾਂ ਦੇ ਥੋੜੇ ਹਾਲਾਤ ਜ਼ਿਆਦਾ ਡਾਊਨ ਹੋ ਗਏ ਨੇ। ਕਿਹੜਾ ਪ੍ਰਾਈਵੇਟ ਬੈਂਕ ਤੋਂ ਇਹਨੇ ਕਰਜ਼ਾ ਲਿਆ ਹੈਗਾ। ਤੋ ਮੈਂ ਸਾਰੀਆਂ ਸੰਸਥਾ ਅੱਗੇ ਬੇਨਤੀ ਕਰਨਾ ਵੀ ਥੋੜਾ ਜਿਹਾ ਆਪਣਾ ਵੀਰਾਂ ਹੈਲਪ ਕਰੀਏ, ਅੰਗਰੇਜ਼ ਸਿੰਘ ਨੂੰ ਆਪਾਂ ਤਾਂ ਉਠਾਈਏ, ਤੇ ਜੇ ਹੋ ਸਕਦਾ ਤੇ ਇਹਦਾ ਕਰਜ਼ਾ ਆਪਾਂ ਮਾਫ ਕਰਾਈਏ, ਤੇ ਜੇ ਕੋਈ ਪਹੁੰਚ ਹੈਗੀ ਤੇ ਆਪਾਂ ਮੈਨੇਜਰ ਨੂੰ ਮਿਲ ਕੇ ਤੇ ਆਪਾਂ ਇਹਦੇ ਥੋੜਾ ਤਾਂ ਉਠਾਈਏ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।